ਮੈਂ ਨਹੀਂ ਬੋਲਿਆ ਉਦੋਂ, ਮਗਰੋਂ ਤੇ ਇਹਨਾਂ ਸਮਝਿਆ ਵੀ ਇਹ ਮਰ ਗਿਆ ਜਾਂ ਮੈਂ ਡਰਦਾ ਵਾਂ। ਇਹਨਾਂ ਪੁਲਿਸ ਦਾ ਕੰਮ ਨਹੀਂ ਹੈ? ਜੇ ਇਹ ਇੰਨੇ ਚਿਰ ਦੀ ਸੀ ਤੇ ਮੈਨੂੰ ਸੱਦਦੇ। ਸੱਦਦੇ, ਮੈਨੂੰ ਪੁੱਛਦੇ। ਹਾਂਜੀ, ਮੇਰਾ ਰਿਮਾਂਡ ਲੈਂਦੇ, ਹੁਣ ਲੈ ਲੈਣ, ਹੁਣ ਮੇਰਾ ਰਿਮਾਂਡ ਲੈ ਲੈਣ। ਮੈਂ ਜੱਜ ਨੂੰ ਕਹੂੰਗਾ ਵੀ ਜਿੰਨਾ ਮੰਗਦੇ ਰਿਮਾਂਡ ਦਿਓ ਇਹਦਾ, ਮੈਨੂੰ ਇੰਟਰੋਗੇਟ ਕਰ ਲੈਣ, ਮੇਰੇ ਬੱਚੇ ਨੂੰ ਜੇਲ੍ਹ ਤੋਂ ਲਿਆ ਕੇ ਕਰ ਲੈਣ। ਤੇ ਸਾਨੂੰ ਉਹਦਾ ਜਿਹੜਾ ਸੋਨਾ ਤੇ 22 ਕਰੋੜ ਦਾ ਤੇ ਉਹ ਜੇ ਸਾਨੂੰ ਪਤਾ ਹੋਵੇ ਤੇ ਕੱਢ ਲੈਣ। ਪਰ ਇਹ ਥੋੜ੍ਹੀ ਗੱਲ ਹੈ ਵੀ ਇੰਨੀਆਂ ਇਹਨਾਂ ਚਾਲਾਂ ਚੱਲੀਆਂ, ਮੈਂ ਉਹ ਸੱਟ ਦਾ ਮਾਰਿਆ ਚੁੱਪ ਕਰਕੇ ਬੈਠਾ। ਹੁਣ ਰੱਬ ਨਾ ਕਰੇ, ਉਹ ਇੱਕ ਅਮੀਰ ਆਦਮੀ ਆ, ਹਾਂਜੀ, ਤੇ ਅਮੀਰ ਆਦਮੀ ਉਹ ਰੱਜਿਆ ਨਹੀਂਗਾ। ਪੰਜਾਬ 'ਚ ਇਹ ਲੁੱਟ-ਪਾਟ ਕੀਤੀ ਹੈ ਤੇ ਉਸੇ ਹੀ ਨੇ, ਮਜੀਠੀਏ ਨੇ ਹੀ ਕੀਤੀ ਹੈ। ਜੋ ਮਜੀਠੀਏ ਨੇ, ਸ਼ਾਇਦ ਸੁਖਬੀਰ ਬਾਦਲ ਕੱਲਾ ਹੁੰਦਾ ਤੇ ਇੰਨੇ ਗੁਨਾਹ ਨਾ ਕਰਦਾ। ਹੁਣ ਚਿੱਟੇ ਦਾ ਸਾਰਾ ਕੰਮ ਜਿਹੜਾ ਪੰਜਾਬ 'ਚ ਚਿੱਟੇ ਨੂੰ ਲਿਆਉਣ ਵਾਲਾ ਹੀ ਮਜੀਠੀਆ ਵਾ। ਮੇਨ ਸਮਗਲਰ ਸਨ ਉਹ, ਉਹਦੇ ਜਿਹੜੇ ਨਾਲ ਫੜੇ ਗਏ, ਉਹ ਐਸਐਸਪੀ ਸਾਹਿਬ ਹੈਗੇ ਨੇ ਅਜੇ, ਉਹਨਾਂ ਦਾ ਮਾਨ ਸਾਹਿਬ, ਉਹਨਾਂ ਨੇ ਉਹ ਸਾਰਾ ਗਰੁੱਪ ਫੜਿਆ, ਰਿਟਾਇਰ ਨੇ, ਮੇਰੇ ਮੂੰਹ ਅੱਗੇ ਨਾਂ ਨਹੀਂ ਆ ਰਿਹਾ। ਤੇ ਉਹ ਕਿਵੇਂ ਇਹਦਾ ਨਾਂ ਆਉਂਦਾ ਵਾ? ਮੇਰੇ ਨਾਲ ਜਿੱਥੇ ਮਰਜ਼ੀ ਮਜੀਠੀਆ ਇਹਦੇ ਘਰ ਕਹੇ ਤੇ ਮੈਂ ਉੱਥੇ ਆ ਜਾਊਂਗਾ। ਸਾਹਮੋ ਸਾਹਮਣੀ ਬਹਿ ਕੇ ਭਾਵੇਂ ਮੇਰੇ ਨਾਲ 2 ਦਿਨ ਕਰਦਾ ਰਹੇ, ਪ੍ਰੈਸ ਚ ਆਵੇ, ਗੱਲ ਤੇ ਕਰੇ ਮੇਰੇ ਨਾਲ। ਤੇ ਇਹਨਾਂ ਦਾ ਅਰਬਾਂ ਖਰਬਾਂ ਰੁਪਈਆ ਜਿਹੜਾ ਇਹਨਾਂ ਕਮਾਇਆ, ਇੱਕ ਸਧਾਰਨ ਘਰ ਪਹਿਲੀ ਵਾਰਾਂ ਸੰਨ 47 ਤੋਂ ਪਹਿਲੀ ਵਾਰਾਂ ਇਹ ਹੋਇਆ ਵੀ ਆਮ ਘਰ ਦਾ ਬੰਦਾ ਮੁੱਖ ਮੰਤਰੀ ਬਣ ਗਿਆ। ਜਿੱਦਣ ਦਾ ਭਗਵੰਤ ਮਾਨ ਮੁੱਖ ਮੰਤਰੀ ਬਣਿਆ, ਇਹ ਸਾਰੇ ਇਕੱਠੇ ਹੋ ਕੇ ਉਹਦੀਆਂ ਲੱਤਾਂ ਖਿੱਚਣ ਡਏ। ਸਾਰੇ ਲੋਕ ਹੀ ਜਿੰਨੇ ਆ ਸਭ ਇਕੱਠੇ ਆ। ਕਿਉਂ ਅੱਗੇ ਕੌਣ ਬਣ ਗਿਆ? ਬਾਦਲ ਬਣ ਗਿਆ, ਬਾਦਲ ਨਹੀਂ ਤੇ ਕੈਪਟਨ ਬਣ ਗਿਆ। ਇਹ ਗੇਮ ਖੇਡੀ ਨਾ 30 ਸਾਲ, ਤਿੰਨਾਂ 30 ਸਾਲਾਂ 'ਚ ਇਹਨਾਂ ਅਸਲੋਂ ਬੇੜਾ ਬਹਾਤਾ। ਪਹਿਲਾਂ ਉਹ ਕਾਂਗਰਸ ਦੇ ਚਾਪਲੂਸ ਸੀ, ਗਿਆਨੀ ਜੈਲ ਸਿੰਘ ਨੇ ਸਿੱਖਾਂ ਦਾ ਬੜਾ ਵੱਡਾ ਨੁਕਸਾਨ ਕਰਾਇਆ ਸੀ, ਰਿਆਸਤ ਖਤਮ ਕਰਾਉਣ ਸੀ ਸਿੱਖਾਂ ਦੀ, ਉਹਦਾ ਹੱਥ ਸੀ, ਟਾਊਟ ਬੰਦਾ ਸੀ ਉਹ। ਤੇ ਉਸ ਬੰਦੇ ਨੇ ਉਹਨੂੰ ਫਲ ਦੇਣਾ ਸੀ, ਉਹਨੂੰ ਮੁੱਖ ਮੰਤਰੀ ਬਣਾ ਦਿੱਤਾ। ਫਿਰ ਉਹ ਇਸ ਤਰ੍ਹਾਂ ਦਾ ਹੀ ਦਰਬਾਰਾ ਦੁਆਬੀਆ ਸੀ, ਉਹਨੂੰ ਬਣਾ ਦਿੱਤਾ। ਤੇ ਉਦੋਂ ਬਾਅਦ ਤੇ ਵਾਰੀ-ਵਾਰੀ ਇਹੋ ਹੀ ਚੜ੍ਹਦੇ ਰਹੇ ਨੇ। ਕੁਝ ਦਿਨ ਉਹ ਵਕੀਲ ਇਦਾਂ ਕਰਕੇ ਹੀ ਬਣ ਗਿਆ, 2-2.5 ਸਾਲ ਪਾ ਕੇ ਉਹ ਬਰਨਾਲਾ, ਤੇ ਉਹਨੇ ਵੀ ਗਵਰਨਰ ਰਿਹਾ ਤੇ ਕੀ ਕੁਛ ਰਿਹਾ। ਇਹਨਾਂ ਲੋਕਾਂ ਨੇ ਪਹਿਲੀ ਵਾਰਾਂ ਭਗਵੰਤ ਮਾਨ ਆਮ ਘਰ ਦਾ ਬਣਿਆ ਤੇ ਉਹਦੇ ਪੈਰ ਨਹੀਂ ਲੱਗਣ, ਉਹਦੀ ਪਾਰਟੀ ਨੇ ਵੀ ਨਹੀਂ ਲੱਗਣ ਦਿੱਤੇ। ਉਹ 6-8 ਮਹੀਨੇ ਠੀਕ ਰਿਹਾ।
ਮਤਲਬ ਇਹਦੇ ਪਿੱਛੇ
ਸਾਲ ਬਾਅਦ ਫਿਰ ਉਹਨੂੰ ਅਪਸੈਟ ਕਰਤਾ। ਭਗਵੰਤ ਮਾਨ ਵਰਗਾ ਬੰਦਾ ਇੱਥੇ ਇਹਨਾਂ ਦੇ ਦਬਾਅ ਚ ਆ ਕੇ ਤੇ ਇੱਥੇ ਐਨਐਸਏ ਲਾਉਣ ਡਿਆ। ਇਹਦੇ ਤੇ ਐਨਐਸਏ ਕੀ ਹੈ, ਨਸ਼ਾ ਹੀ ਛਡਾਉਂਦਾ ਸੀ। ਮੈਂ ਉੱਥੇ ਗਿਆ, ਮੈਂ ਦੇਖਿਆ ਚਾਰ ਪੰਜ ਵਾਰਾਂ, ਕੀ ਕਰਦਾ ਸੀ? ਕੁਛ ਵੀ ਨਹੀਂ ਸੀ।
ਇਹਨਾਂ ਨੇ ਇੱਕ ਹੋਰ ਵੀਡੀਓ ਕੱਢ ਕੇ ਲਿਆਂਦੀ ਉਹਦੇ ਭਰਾ ਦਾ, ਕਹਿੰਦੇ ਘਰ 'ਚ ਛੁਡਾ ਨਹੀਂ ਸਕਿਆ ਕਿ ਬਾਹਰ ਛੁਡਾ ਰਿਹਾ ਸੀ, ਉਹ ਵੀ ਤੁਸੀਂ ਦੇਖ ਲਈ ਹੋਣੀ ਅੱਜ ਪ੍ਰੈਸ
ਉਹ ਐਵੇਂ ਮਾਰਦੇ। ਮੰਨ ਲਓ ਜੇ ਉਹਦਾ ਭਰਾ ਪੀਂਦਾ ਵੀ ਸੀ ਤੇ ਉਹ ਗੋਲੀ ਮਾਰ ਦਿੰਦਾ। ਭਰਾ ਦਾ ਵੀ ਐਗਰੀ ਹੋਣਾ ਜ਼ਰੂਰੀ ਹੈ ਨਾ ਛੱਡਣ ਦਾ, ਉਹਦੇ 'ਚ ਇਹਦਾ ਕੀ ਕਸੂਰ ਹੈ? ਹੁਣ ਮੈਂ ਇਹਦੀ ਤੀਵੀਂ ਤੇ ਦੋਸ਼ ਲਾ ਦਿਆਂ ਮਜੀਠੀਏ ਦੀ ਤੇ, ਇਹਦਾ ਕੀ ਕਸੂਰ ਹੈ?
ਮੈਂ ਵੀ ਇਹ ਜੇ ਨਾ ਬਾਜ ਆਇਆ ਨਾ ਮੇਰੇ ਜੀ, ਤੇ ਮੈਂ ਡਰ ਕੇ ਦੱਬ ਕੇ ਜਾਇ ਨਹੀਂ, ਮੈਂ ਇਹਦੀਆਂ ਪੀੜ੍ਹੀਆਂ ਫੋਲ ਦਿਆਂਗਾ ਕਿ ਕਿਹਦੀ ਔਲਾਦ ਆ ਤੇ ਲਹਿਣਾ ਸਿੰਘ ਕਿੱਥੋਂ ਕਿਵੇਂ ਗਿਆ ਉਸ ਜੰਗ ਵੇਲੇ, ਮਹਾਰਾਜਾ ਰਣਜੀਤ ਸਿੰਘ ਵੇਲੇ, ਤੇ ਕੀ ਰੋਲ ਸੀ ਉਹਦਾ ਲਹਿਣੇ ਦਾ। ਉਹਦੀ ਤੂੰ ਔਲਾਦ ਆ, ਉੱਥੋਂ ਤੂੰ ਪੈਸਾ ਇਕੱਠਾ ਕੀਤਾ, ਸ਼ੁਕਰ ਕਰ ਦੁਬਾਰਾ ਤੂੰ ਸਿਆਸਤ, ਮਾਝੇ ਦੇ ਜਰਨੈਲ ਵਾਲੀ ਤੇਰੀ ਸ਼ਕਲ ਹੈਗੀ? ਬਾਂਦਰ ਵਰਗੀ ਤੇਰੀ ਬੂਥੀ ਆ।
ਇਹਨਾਂ ਦੀ ਖੜਕਦੀ ਕਿਉਂ?
ਸ਼ਕਲ ਹੈਗੀ ਸੀ ਜਰਨੈਲਾਂ ਵਾਲੀ? ਮਾਝੇ ਦਾ ਜਰਨੈਲ ਆ ਗਿਆ ਤੇ ਇੱਕ ਮਾਲਵੇ ਦਾ ਜਰਨੈਲ ਹੋ ਗਿਆ, ਦੋ, ਇੱਕ ਉਧਰ ਓਨਲੀ ਹੋ ਗਿਆ ਸੁੱਖਾ ਤੇ ਇੱਕ ਇਹ ਜਰਨੈਲ ਹੋ ਗਿਆ ਸਾਲਾ ਭਣੋਈਆ, ਤੇ ਸਾਰੇ ਬੇੜਾ ਗਰਕ ਕਰਤਾ ਨਾ ਮਾਲਵੇ ਦਾ, ਮਾਝੇ ਦਾ, ਦੁਆਬੇ ਦੇ ਤੇ ਲੋਕ ਚਲੋ ਪੜ੍ਹੇ ਲਿਖੇ ਸੀ, ਬਾਹਰ ਬੂਰ ਗਏ ਵਿਚਾਰੇ, ਤੇ ਫਿਰ ਵੀ ਉਧਰ ਵੀ ਕਿਹੜਾ ਘੱਟ ਘਾਣ ਕੀਤਾ ਇਹਨਾਂ। ਇਹ ਸਮਝਦੇ ਕੀ ਹੈ? ਸ਼੍ਰੋਮਣੀ ਕਮੇਟੀ ਤੇ ਇਹਨਾਂ ਕਬਜ਼ਾ ਕੀਤਾ, ਜੋ ਪੈਸਾ ਉਹਦਾ ਖਾ ਗਏ, ਜ਼ਮੀਨਾਂ ਖਾ ਗਏ ਸ਼੍ਰੋਮਣੀ ਕਮੇਟੀ ਦੀਆਂ ਦੋਵੇਂ ਰਲ ਕੇ। ਇਹ ਕੀ ਸਮਝਦੇ, ਮਰ ਗਈ ਸਾਰੀ ਦੁਨੀਆ? ਇਸੇ ਮਜੀਠੀਏ ਨੇ ਸਿਮਰਨਜੀਤ ਸਿੰਘ ਮਾਨ ਚਿੱਟਾ ਤਾਂ ਨਹੀਂ ਵੇਚਦਾ?
ਨਹੀਂ।
ਡਾਕੇ ਤੇ ਨਹੀਂ ਮਾਰਦਾ? ਗੈਂਗਸਟਰ ਤੇ ਨਹੀਂ ਆ? ਜਦੋਂ ਉਹਨੇ ਅੱਗੇ ਆਉਣਾ ਸੀ ਤੇ ਫੰਕਸ਼ਨ ਸੀ ਉੱਥੇ ਕੱਥੂ ਨੰਗਲ, ਤੇ ਇਹਨੇ ਗੁੰਡੇ ਇਕੱਠੇ ਕਰਕੇ ਤੇ ਉਹਨੂੰ ਛਿੱਤਰਾਂ ਨਾਲ ਸਾਰਿਆਂ ਨੂੰ ਕੁੱਟਿਆ, ਪਹਿਲਾਂ ਹੱਥ ਸੱਟਾਂ ਲਾਈਆਂ ਉਹਨਾਂ ਨੂੰ।
ਦਸਤਾਰਾਂ ਲਾਈਆਂ।
ਦੂਜੀ ਵਾਰ ਜਿਹੜਾ ਬੈਂਸ ਬਣਾ ਫਿਰਦਾ, ਬੜਾ ਇੱਧਰ ਦੀ ਉੱਧਰ ਦੀਆਂ ਮਾਰਦਾ ਫੈਕਟਰੀ ਵਾਲਾ, ਦੂਜੀ ਵਾਰ ਬੈਂਸ ਨੇ ਮਾਨ ਸਾਹਿਬ ਨੂੰ ਉੱਥੇ ਮਾਰਿਆ। ਪੱਗਾਂ ਲਾਹੀਆਂ, ਪੱਗ ਉਹ ਰੱਖੀ ਬੈਠਾ ਜਿਹੜਾ ਬੈਂਸ ਆ, ਬੜਾ ਇੱਥੇ ਬਣਦਾ। ਤੇ ਹੁਣ ਮੈਂ ਬੋਲੂੰਗਾ ਪੁਲਿਸ ਅਫਸਰਾਂ ਨੂੰ, ਇਹਨਾਂ ਨੂੰ ਮੈਂ ਖੁੱਲ੍ਹਾ ਚੈਲੰਜ ਕਰਦਾ ਵੀ ਤੁਸੀਂ ਮੈਨੂੰ ਸੱਦੋ, ਮੈਂ ਆ ਜਾਣਾ, ਰਿਮਾਂਡ ਲਓ ਮੇਰਾ, ਕੱਢ ਲਓ, ਹੋਰ ਵੀ ਜੈਪਾਲ ਦਾ ਜਿੱਥੇ ਕੁਛ ਹੈ ਕੱਢੋ।
ਇਹਦਾ ਮਤਲਬ ਪੋਲੀਟੀਕਲ ਟੱਸ ਕਰਕੇ ਇਹ ਨਾਂ ਵਰਤੇ ਜਾ ਰਹੇ ਨੇ।
ਇਹ ਵੀ ਦੱਸੋ ਵੀ ਇਹਨਾਂ ਫੜ ਕੇ ਕਿਹਦੇ ਕਹੇ ਤੇ ਮਾਰਿਆ? ਹੁਣ ਜੈਪਾਲ ਨਾ ਮਾਰਿਆ ਹੁੰਦਾ ਤੇ ਮੈਂ ਇਹਨਾਂ ਨੂੰ ਪੁੱਛ ਕੇ ਜੈਪਾਲ ਨੂੰ ਦੱਸ ਦਿੰਦਾ। ਹਾਂਜੀ, ਤੇ ਪਹਿਲੀ ਗੱਲ ਤੇ ਵੇਖ ਲਓ ਵੀ ਉਹ 2 ਦਿਨ ਜਿਹਨੂੰ ਬਿਲਕੁਲ ਭੁੱਖੇ ਤਿਹਾਏ ਨੂੰ 2 ਦਿਨ ਉਹਨਾਂ ਗਰਮੀਆਂ ਦੇ ਦਿਨਾਂ 'ਚ ਇਹ STF ਦੇ ਉੱਥੇ ਕੈਂਪ 'ਚ ਦਿਨੇ ਰਾਤ ਕਰਦੇ ਰਹੇ, ਉਹ ਕੀ ਉਹਦਾ ਹਾਲ ਛੱਡਿਆ ਹੋਊਗਾ। ਉੱਥੇ ਸੂਏ, ਛੁਰੀਆਂ ਉਹਦੇ ਇੱਥੇ ਇੱਥੇ ਵੱਜੀਆਂ ਸੀ। ਆਹ ਬਾਂਹ ਜਿਹੜੀ ਹੈ ਇੱਥੇ ਅਜੇ ਵੀ ਉਹ ਮਿਰਚਾਂ ਉਤਰਾਂ ਹੀ ਕਈ ਥਾਈਂ ਰਹਿ ਗਈਆਂ ਸੀ, ਹੱਡੀ ਨਿਕਲੀ ਸੀ, ਪਾੜੀ ਸੀ ਉਹਦੇ ਨਾਲ ਛੁਰੀ ਨਾਲ। ਇਹ ਬੜੇ, ਹੁਣ ਇਹਨਾਂ ਨੂੰ ਭੇਜੋ ਸਾ ਉੱਥੇ ਜਾਣ ਚਾਹੀਦਾ ਪਾਕਿਸਤਾਨ ਦੇ ਜੰਮੂ ਕਸ਼ਮੀਰ ਚ ਭੇਜੋ, ਬੜਾ ਇੰਟੈਲੀਜੈਂਟ ਅਫਸਰ ਆ, ਬੜੇ ਬੰਦੇ ਮਾਰਦਾ ਉਹ, ਬਰਾੜ ਬੜੇ ਬੰਦੇ ਮਾਰਦਾ। ਇਹਨਾਂ ਦੋਵਾਂ ਨੂੰ ਭੇਜੋ ਉੱਥੇ, ਜੰਮੂ ਕਸ਼ਮੀਰ ਚ ਭੇਜੋ। ਸਾਡੇ ਉਹ ਮਾਰ ਗਏ 25, 28 ਕੁ ਬੰਦੇ ਤੇ ਦੂਜੇ ਫੱਟੜ ਪਏ ਆ। ਇੱਕ ਦੇਖੋ ਕਿੱਡੀ ਕਹਿਰ ਦੀ ਗੱਲ ਆ ਵੀ ਉਹ ਲੋਕ ਕਿੱਡੀ ਖੁਸ਼ੀ ਨਾਲ ਪਰਿਵਾਰਾਂ ਸਮੇਤ ਗਏ ਤੇ ਉੱਥੇ ਮਾਰ ਦਿੱਤੇ ਗਏ। ਜਿੰਨੇ ਮਰਜ਼ੀ ਮਾਰੇ, ਪਰ ਜਿੰਨੇ ਵੀ ਮਾਰੇ ਕਿਸੇ ਮਜ਼ਹਬ ਦਾ ਹੋਵੇ, ਉਹ ਇਨਸਾਨ ਨਹੀਂ ਹੈ। ਪਾਕਿਸਤਾਨ ਦਾ ਤੇ ਉਹ ਬਾਰਡਰ ਤੇ ਫੌਜ ਨਾਲ ਲੜੇ, ਆਮ ਜਨਤਾ ਦਾ ਕੀ ਕਸੂਰ ਹੈ?
ਉਹਨਾਂ ਲੋਕਾਂ ਦਾ ਕੀ ਗੁਨਾਹ ਵਾ? ਤੇ ਇਹਨਾਂ ਨੂੰ ਹੋਰ ਤਾਂ ਕੋਈ ਸੁਝਦੀ ਨਹੀਂ, ਉਧਰੋਂ ਜੰਗ ਦੀ ਦੇਸ਼ ਨੂੰ ਪ੍ਰੋਬਲਮ ਪਈ ਆ ਬਾਰਡਰ ਤੇ ਜਾਂ ਇੱਧਰ ਉੱਧਰ। ਅੱਜ ਹੀ ਮੈਂ ਇੱਥੇ ਵੀਡੀਓ ਵੇਖਣ ਡਿਆ ਹਾਂ, ਰੇਲ ਗੱਡੀ ਤੇ ਜਾ ਰਹੀਆਂ ਸੀ ਆਪਣੀਆਂ ਫੌਜੀ ਸਾਜੋ ਸਮਾਨ ਕਿਸੇ ਨੇ ਵਿਖਾਇਆ ਉੱਤੇ ਵਾਕੇ। ਤੇ ਇਹ ਸਿਆਸਤ ਕਰਨ ਡਿਆ। ਭਗਵੰਤ ਮਾਨ ਨੂੰ ਤੇ ਉਹਦੀ ਇਹਨਾਂ ਨੇ ਖੋਤੀ ਬਣਾ ਲਿਆ, ਉਹ ਡਰ ਗਿਆ। ਜੇ ਤੇ ਮਾੜੀ ਮੋਟੀ ਉਹ ਚੁੰਝੋ ਕਲਾਕਾਰ ਹੈਗਾ ਸੀ, ਵਿੱਚ ਤਾਂ ਕੁਝ ਵੀ ਨਹੀਂ ਉਹਦੇ ਵਿਚਾਰੇ ਦੇ।
ਅੰਮ੍ਰਿਤਪਾਲ ਸਿੰਘ
ਤੇ ਉਹ ਅੜ ਜਾਂਦਾ ਆ ਦਬਾਅ ਚ। ਮਹੀਨੇ ਬਾਅਦ ਅੰਮ੍ਰਿਤਪਾਲ ਦੇ ਇਹਨਾਂ ਪਰਚਾ ਦਿੱਤਾ, ਉਹ ਚ ਸਾਰਿਆਂ ਜ਼ੋਰ ਲਾਇਆ ਤੇ ਨਹੀਂ ਤੇ ਪਹਿਲੇ ਦਿਨ ਉੱਤੇ ਪਰਚਾ ਹੋ ਸਕਦਾ ਸੀ ਉਦੋਂ।
ਅੱਛਾ, ਲੇਟ ਪਰਚਾ ਹੋਣ ਦਾ ਕਾਰਨ ਵੀ ਪੋਲੀਟੀਕਲ ਦਬਾਅ ਸੀ?
ਤੇ ਇਹਨਾਂ ਦਬਾਅ ਨਾ ਕਰਾਇਆ ਨੇ, ਉਹਨਾਂ ਨੇ ਕੀਤਾ ਕੀ ਥਾਣੇ 'ਚ? ਉਹਨੇ ਕੀ ਕੀਤਾ ਥਾਣੇ 'ਚ? ਗੋਲੀ ਮਾਰੀ ਉਹਨੇ ਕਿਸੇ ਨੂੰ? ਕੀ ਕੀਤਾ ਉਹਨੇ ਥਾਣੇ 'ਚ?
ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਲੈ ਕੇ
ਲੈ ਕੇ ਤਾਂ ਗੁਰੂ ਗ੍ਰੰਥ ਸਾਹਿਬ ਅੱਗੇ ਥਾਣੇ 'ਚ ਆਉਂਦਾ ਸੀ ਅਖੰਡ ਪਾਠ ਕਰਾਉਣੇ, ਜੇ ਚਲਿਆ ਵੀ ਗਿਆ ਤੇ ਕੀ ਹੋ ਗਿਆ? ਚੰਗਾ ਹੋ ਗਿਆ, ਮੱਥਾ ਟੇਕ ਲਿਆ।
ਥਾਣੇਦਾਰ ਰਹੇ ਹੋ, ਇੰਸਪੈਕਟਰ ਦੇ ਤੌਰ ਤੇ ਨੌਕਰੀ ਕੀਤੀ ਹੈ, ਕੀ ਇਹ ਗੁਨਾਹ ਲੱਗਦਾ ਤੁਹਾਨੂੰ ਇਹ?
ਕਿਹੜਾ?
ਜੇ ਕੋਈ ਮਹਾਰਾਜ ਦਾ ਪ੍ਰਕਾਸ਼ ਲੈ ਕੇ, ਜਾਂ ਉਹ ਕਹਿੰਦੇ ਵੀ ਲੈ ਕੇ ਆਇਆ ਪਾਲਕੀ ਦੇ ਵਿੱਚ, ਉਹਨੂੰ ਮਹਾਰਾਜ ਨੂੰ ਸਹਾਰਾ ਲੈ ਕੇ ਉਹਨੇ ਜਾ ਕੇ ਉੱਥੇ ਹਮਲਾ ਕੀਤਾ ਥਾਣੇ ਤੇ।
ਉਹਨੇ ਹਮਲਾ ਨਹੀਂ ਕੀਤਾ ਉਹਨੇ, ਮੇਨ ਤੇ ਮੇਰੀ ਵਰਡਿੰਗ ਸੁਣ ਲਓ।
ਮਤਲਬ ਇਹਨਾਂ ਦੀ ਵਰਡਿੰਗ ਹੈ ਇਹ।
ਜਿੰਨੀ ਕਿ ਪਹਿਲੀ ਗੱਲ ਆ ਵੀ ਮੇਰਾ ਉਸ ਪਰਿਵਾਰ ਨਾਲ ਜਾਂ ਉਹਦੇ ਨਾਲ ਬਿਲਕੁਲ ਊੜਾ ਐੜਾ ਹੀ ਕੋਈ ਜਾਣਕਾਰੀ ਨਹੀਂ ਸੀ। ਤੇ ਜਦੋਂ ਇਹ ਈਸਾਈਆਂ ਦੇ ਖਿਲਾਫ ਬੋਲਣ ਲੱਗ ਪਿਆ ਪੰਜਾਬ ਚ ਉਹ ਜੇ ਆ, ਤੇ ਉਦੋਂ ਮੈਂ ਦਵਾਈ ਲੈਣ ਗਿਆ ਸਾਂ ਅੰਮ੍ਰਿਤਸਰ ਮਹੀਨੇ ਵੀ ਉੱਥੋਂ ਚੈੱਕ ਕਰਕੇ ਚੱਲਦੀ ਸੀ ਮੇਰੀ ਰੰਧਾਵਾ ਹਸਪਤਾਲ। ਤੇ ਵਾਪਸ ਮੁੜਦਿਆਂ ਡਰਾਈਵਰ ਨੂੰ ਮੈਂ ਕਿਹਾ, ਯਾਰ ਉਧਰ ਨੂੰ ਕਰ, ਆਪਾਂ ਟਾਈਮ ਸਿਰ ਹੋ ਗਏ ਆ ਤੇ ਮਿਲਿਆ ਗੱਲ ਕਰਨੀ। ਤੇ ਇਹਨੂੰ ਮੈਂ, ਇਹਨੇ ਮੇਰੀ ਗੱਲ ਸੁਣ ਲਈ ਪਾਸੇ ਕਰਕੇ, ਮੈਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਦੇ, ਮੈਂ ਉਹਨੂੰ ਉਸ ਗੱਲ ਤੋਂ ਕਿਹਾ ਵੀ ਤੂੰ ਐਂ ਨਾ ਕਰ। ਤੇ ਮੈਂ ਉਹਨੂੰ ਇਹ ਵੀ ਕਿਹਾ, ਮੈਂ ਕਿਹਾ ਤੂੰ ਆ ਸਿਆਸਤ ਤੋਂ ਨਾ ਸਮਝ, ਤੇ ਤੈਨੂੰ ਠਿੱਬੀਆਂ ਲਾਉਣ ਵਾਲੇ ਸਾਰੇ ਬੈਠੇ ਆ, ਤੇ ਤੂੰ ਵੇਖ ਤੂੰ ਵੋਟਾਂ ਕਿਹਦੀਆਂ ਲੈਣੀਆਂ ਨੇ? ਵੋਟਾਂ ਲੈਣੀਆਂ ਸੁਖਬੀਰ ਬਾਦਲ ਦੀਆਂ। ਹਾਂਜੀ। ਤੇ ਉਹ ਮਰਨ ਤੱਕ ਜਾਣਗੇ, ਕੁਛ ਵੀ ਕਰਨਗੇ, ਤੇ ਸੰਭਲ ਕੇ ਚੱਲ। ਉਧਰ ਵੀ ਸਰਸਰੀ ਮੈਂ ਗਿਆ, ਮੈਨੂੰ ਨਹੀਂ ਪਤਾ, ਖਬਰ ਤੇ ਪੜ੍ਹੀ ਇਹਨਾਂ ਦੀ ਪਹਿਲਾਂ ਵੀ ਉਹਨੇ ਪਰਚਾ ਦੇ ਦਿੱਤਾ ਜੀ, ਉਹਨੇ ਉਹ ਕਰਤਾ। ਉਹ ਐਡਾ ਵੱਡਾ ਉੱਤੇ ਪਰਚਾ ਦੇਣ ਦੀ ਕੀ ਲੋੜ ਸੀ? ਉਹਦੇ ਖਿਲਾਫ ਉਹ ਜਿਹੜਾ ਕਿਹੜਾ ਮੁੰਡਾ ਸੀ, ਉਹਨੇ ਕੋਈ ਵੀਡੀਓ ਸ਼ੀਡੀਓ ਪਾਈ, ਤੇ ਜੇ ਉਹਦੇ ਫੜ ਕੇ ਇੱਥੇ ਹੁਣ ਰੋਜ਼ ਇੱਕ ਦੂਜੇ ਨੂੰ ਕਿਰਪਾਨਾਂ ਡਾਂਗਾਂ ਨਾਲ ਵੱਢਦੇ ਆ, ਉਦੋਂ ਪੁਲਿਸ ਕਿੱਥੇ ਗਈ ਹੁੰਦੀ ਹੈ? ਸ਼ਹਿਰਾਂ 'ਚ ਕੀ ਕੁਛ ਹੁੰਦਾ? ਤੇ ਉਹਨੂੰ ਕਿਸੇ ਨੇ ਦੋ ਚਪੇੜਾਂ ਮਾਰਤੀਆਂ ਤੇ ਅਸਮਾਨ ਡਿੱਗ ਪਿਆ ਸੀ। ਉਹਦੇ ਤੇ ਕਿੰਨਿਆਂ ਤੇ ਪਰਚਾ ਦੇ ਕੇ ਤੇ ਕਿੱਥੋਂ ਫੜ ਫੜ ਇੰਟਰੋਗੇਟ ਕਰਨ ਡਏ ਆ ਬੰਦੇ।
ਤੇ ਮੈਂ ਉਹਨੂੰ ਜਦੋਂ ਗੱਲ ਕੀਤੀ ਵੀ ਉਹ ਕੀ ਚੱਲਦਾ, ਉਹ ਆਂਹਦਾ ਵੀ ਸਵੇਰੇ ਖਾਲਸਾ ਵੀਰ ਉਧਰ ਦੀ। ਮੈਂ ਕਿਹਾ ਯਾਰ ਮਨ੍ਹਾ ਕਰ ਦੇ, ਬੜੇ ਸ਼ੈਤਾਨ ਲੋਕ ਵਿੱਚ ਫਿੱਟ ਕੀਤੇ ਹੁੰਦੇ ਆ ਤੇ ਇੱਥੇ ਤੇਰੇ ਨਾਲ ਵੀ ਪਤਾ ਨਹੀਂ ਕਿੰਨੇ ਤੁਰੇ ਫਿਰਦੇ ਆ ਚੋਲਿਆਂ ਜਿਹੇ ਵਾਲੇ ਜਿਹੜੇ ਆ। ਮੈਂ ਤਾਂ ਉਹਨੂੰ ਵੀ ਕਿਹਾ, ਮੈਂ ਕਿਹਾ ਜਿਹੜੇ ਫਿਰਦਾ ਨਾ, ਤੂੰ ਕਿਹੜੀ ਵੈਰੀਫਾਈ ਕੀਤੀ ਨਾ, ਤੇ ਇਹਦੇ ਕੋਈ ਕਿਸੇ ਕੁਦਰਤ ਨੂੰ ਗੋਲੀ ਮਰਾ ਦੇਣੀ।
ਤੇ ਤੁਸੀਂ ਇਹ ਗੱਲ ਉਹਨੂੰ ਪਹਿਲਾਂ ਕਹਿ ਦਿੱਤੀ ਸੀ?
ਕਈ ਗੱਲਾਂ ਮੈਂ ਕਹੀਆਂ ਉਹਨੂੰ, ਇਹਦੇ ਕੀਤਾ ਨਾਲੇ ਤੋਂ ਮੈਂ ਤਾਂ ਹੀ ਨਾਲੇ ਕਿਤੇ ਬੰਬ ਲਈ ਫਿਰਦਾ ਸੀ ਉਹ, ਮੈਂ ਤਾਂ ਹੀ ਮਨ੍ਹਾ ਕੀਤਾ ਵੀ ਉਹ ਇਹਨਾਂ ਕੋਈ ਸ਼ਰਾਰਤ ਕਰ ਦੇਗਾ, ਤਾਂ ਉਹ ਗੱਲ ਹੋਈ।
ਤੁਹਾਨੂੰ ਉਹਦਾ ਕਾਰਜ ਠੀਕ ਲੱਗ ਰਿਹਾ ਸੀ?
ਠੀਕ ਹੀ ਸੀ, ਉਹ ਕੀ ਗਲਤ ਕਰ ਰਿਹਾ? ਨਸ਼ੇ ਛਡਾ ਰਿਹਾ ਸੀ, ਧਰਮ ਦੀ ਗੱਲ ਕਰ ਰਿਹਾ ਸੀ। ਕੀ ਗੁਨਾਹ ਕਰ ਰਿਹਾ ਸੀ ਉਹ?
ਪਰ ਬਿਕਰਮਜੀਤ ਸਿੰਘ ਮਜੀਠੀਆ ਅੱਜ ਪ੍ਰੈਸ
ਉਹ ਤਾਂ ਕਹੂਗਾ, ਬਿਕਰਮ ਜੀ ਹਾਰਿਆ, ਉਹ ਤੇ ਉਹਨੂੰ ਜੱਫੀਆਂ ਜਿਹਦੇ ਨਾਲ ਇੱਕ ਦੂਜੇ ਨੂੰ ਉਹ ਗਾਲਾਂ ਕੱਢਦੇ ਰਹੇ। ਉਹ ਸਿੱਧੂ ਤੇ ਕੱਲ੍ਹ ਪਰਸੋਂ ਜੱਫੀਆਂ ਪਾਉਣ ਡਿਆ ਸੀ। ਤੂੰ ਵੀ ਭਰਾ ਤੇ ਮੈਂ ਵੀ ਭਰਾ। ਜਿਸ ਬੰਦੇ ਨੂੰ 10-12 ਸਾਲ ਜਾਂ ਕਿੰਨੇ ਸਾਲ ਉਹ ਕੇਸ 'ਚ ਪੁੱਛਿਆ ਹੀ ਨਹੀਂ ਤੈਨੂੰ, ਤੇਰੇ ਛਿੱਤਰ ਉਦਣ ਹੀ ਵੱਜਦੇ ਤੇ ਤੇਰਾ ਸਭ ਕੁਝ ਫੜਿਆ ਜਾਂਦਾ ਤੇਰੇ ਕੋਲ।
ਉਹ ਤਾਂ ਕਹਿੰਦਾ ਕੋਰਟਾਂ ਚੋਂ ਨਿਕਲ ਆਇਆ ਸਾਰਾ ਕੁਝ, ਕੀ ਸੱਚ ਕੀ ਝੂਠ।
ਸੁਣ ਲਓ, ਕੋਰਟ ਕਿੱਥੇ ਕਰਦੀ ਕੱਢਣਾ, ਪੁਲਿਸ ਨੇ ਹੁੰਦਾ, ਇਹਦਾ ਰਿਮਾਂਡ ਹੀ ਨਹੀਂ ਲਿਆ ਕਿਸੇ ਨੇ। ਤੇ ਉਹ ਵੀ ਟਾਈਮ ਸਿਰ ਲੈਣਾ ਹੁੰਦਾ। ਜਦੋਂ ਉੱਥੇ ਲੱਗੇ ਸੀ ਐਸਐਸਪੀ ਤੇ ਉਹਨਾਂ ਉਹ ਕਾਂਡ ਫੜਿਆ। ਤੇ ਜੇ ਇਹ ਇਹਨਾਂ ਦੇ ਇਹ ਪਾਵਰ ਚ ਨਾ ਹੁੰਦਾ ਜਾਂ ਇਹ ਤੇ ਜੇ ਕਿਸੇ ਨੂੰ ਪੁੱਛਗਿੱਛ ਕਰਦੀ ਆ ਨਾ ਤੇ 200-300 ਬੰਦਾ ਇਕੱਠਾ ਹੋ ਕੇ ਜਾਂਦਾ ਉੱਥੇ ਹਜੂਮ ਚ ਵੀ ਆਹ ਕਰ ਲਓ। ਪੁਲਿਸ ਡਰ ਜਾਂਦੀ ਆ। ਪੁਲਿਸ ਵੀ ਮੇਰੇ ਵਰਗਿਆਂ ਨੂੰ, ਉਹਨਾਂ ਸਰਦਾਰ ਬੰਦਿਆਂ ਨੂੰ ਮਾਰਨ ਜੋਗੀ ਆ। ਗੋਲੀਆਂ ਵੀ ਉਹਨਾਂ ਨੂੰ ਮਾਰਦੀ ਆ ਤੇ ਚੱਡੇ ਵੀ ਉਹਨਾਂ ਦੇ ਪਾੜਦੀ ਆ। ਇਹਨਾਂ ਨਾਲ ਕਿੱਥੇ ਹੁੰਦੀਆਂ ਨੇ ਤੇ ਗੋਡੇ ਫੜਦੀ ਆ ਪੁਲਿਸ, ਪੈਰ ਫੜਦੀ ਆ। ਮੈਂ ਡੀਆਈਜੀ ਤੱਕ ਸੁਖਬੀਰ ਬਾਦਲ ਦੇ, ਮੈਂ ਸਦਰ ਮਲੋਟ ਐਸਐਚਓ ਰਿਹਾ ਤੇ ਉੱਥੋਂ ਮੇਰਾ ਐਕਸੀਡੈਂਟ ਹੋਇਆ ਸੀ। ਮੈਂ ਡੀਆਈਜੀ ਨੂੰ ਇਹਦੇ ਗੋਡੇ ਫੜਦੇ ਵੇਖਿਆ ਸੁਖਬੀਰ ਬਾਦਲ ਦੇ, ਤੇ ਮੈਂ ਉਹਨੂੰ ਕਦੀ ਸਲੂਟ ਨਹੀਂ ਸੀ ਮਾਰਿਆ, ਹੱਥ ਜ਼ਰੂਰ ਕਦੇ ਤੇ ਮਿਲਾ ਲਈਦਾ ਸੀ।
ਅੱਛਾ, ਤੁਸੀਂ ਸਲੂਟ ਨਹੀਂ ਮਾਰਦੇ ਸੀ, ਪਰ ਡੀਆਈਜੀ ਆ ਕੇ ਗੋਡੇ
ਮੇਰੇ ਮਗਰ ਲੱਗ ਕੇ ਤੇ ਗੋਡੇ ਫੜਦਾ ਸੀ, ਫੜੇ ਮੇਰੇ ਸਾਹਮਣੇ ਹੀ। ਹਾਲਾਂਕਿ ਐਸਐਸਪੀ ਉਹ ਠੀਕ ਸੀ ਜਾਂ ਇਹੋ ਜਿਹੀ ਗੱਲ ਕਰਦਾ ਸੀ, ਕੋਈ ਉਹੋ ਜਿਹਾ ਮੈਟਰ ਸੀ, ਚਲੋ ਬੜਾ ਉੱਧਰ ਨਹੀਂ ਜਾਂਦਾ।
ਨਹੀਂ, ਚਲੋ ਠੀਕ ਹੈ ਗੱਲ,
ਜਿਹੜੇ ਪੁਲਿਸ ਅਫਸਰ ਆ ਨਾ, ਮੇਰੀ ਗੱਲ ਸੁਣੋ, ਪੁਲਿਸ ਅਫਸਰਾਂ ਦੇ ਵਿੱਚ ਕੋਈ ਕਰਤੂਤ ਹੀ ਨਹੀਂ ਰਹੀ। ਇਹ ਢਾਂਚਾ 1861 ਚ ਖੜ੍ਹਾ ਕੀਤਾ ਸੀ ਅੰਗਰੇਜ਼ਾਂ ਨੇ। ਇਸ ਢਾਂਚੇ ਦੇ, ਇਸ ਲਾ ਦੇ ਸਿਰ ਤੇ ਚੰਦ ਬੰਦੇ ਇੱਥੇ ਰਾਜ ਕਰ ਗਏ। 1947 ਤੇ ਉਹ ਜਦੋਂ ਸੈਕੰਡ ਵਰਲਡ ਵਾਰ ਚ ਉਹਨਾਂ ਨੇ ਉੱਥੇ ਬਿੱਲ ਪਾਸ ਕਰਤਾ ਆਪਣੀ ਅਸੈਂਬਲੀ ਦੇ ਵਿੱਚ ਵੀ ਅਸੀਂ ਇਹ ਛੱਡ ਦੇਣਾ ਹੈਗਾ। ਸਮਝੀ ਗੱਲ ਨਾ? ਕੋਈ ਇਹਨਾਂ ਦੇ ਆਖੇ ਤੇ ਥੋੜ੍ਹਾ ਕੀਤਾ। ਕਾਂਗਰਸ ਪਾਰਟੀ ਜਿਹੜੀ ਆ, ਉਹ ਤੇ ਇੱਕ ਅੰਗਰੇਜ਼ਾਂ ਦੀ ਤਿਆਰ ਕੀਤੀ ਪਾਰਟੀ ਸੀ। ਇਹ ਬਸ਼ਿੰਦੇ ਸੀ, ਇਹ ਲਾਹੌਰ ਚ ਵੜ ਗਏ, ਪੰਜਾਬ ਵੱਖਰਾ ਦੇਸ਼ ਸੀ, ਕਿੱਥੇ ਇਹਨਾਂ ਬੇੜਾ ਗਰਕ ਕਰਤਾ। ਕੋਈ ਉਹਨੂੰ ਫਾਂਸੀ ਲਵਾਤਾ ਭਗਤ ਸਿੰਘ ਨੂੰ ਭੜਕਾ ਕੇ, ਕੋਈ ਇੰਨੇ ਲੋਕ ਮਾਰੇ ਗਏ ਪੰਜਾਬੀਆਂ ਨੂੰ ਜੋਸ਼ ਦਵਾ ਦਵਾ ਇਹਨਾਂ ਵਪਾਰੀਆਂ ਨੇ ਤੇ ਧੋਤੀਆਂ ਵਾਲਿਆਂ ਨੇ ਉੱਥੋਂ ਆਣ ਕੇ ਦੂਜੀਆਂ ਸਟੇਟਾਂ ਚੋਂ। ਤੇ ਪੁਲਿਸ ਤੇ ਇਹਨਾਂ ਜੰਮੀ ਜਮਾਈ ਤੇ ਕੰਟਰੋਲ ਕਰ ਲਿਆ। ਬੜੀ ਵੱਡੀ ਫੌਜ ਇਹਨਾਂ ਨੂੰ ਬਣੀ ਬਣਾਈ ਮਿਲ ਗਈ। ਲੀਡਰ ਇਹਨਾਂ ਦਾ ਕਿਹੜਾ ਸੀ? ਮਾਸਟਰ ਤਾਰਾ।
ਜਿਹੜਾ ਇੱਕ ਕੱਟੜ ਬ੍ਰਾਹਮਣ ਸੀ ਤੇ ਮੰਦਰ 'ਚ ਉਹਨੇ ਜ਼ਬਾਨ ਕੱਟ ਲਈ ਸੀ ਆਪਣੀ, ਤੇ ਉਦੋਂ ਉਹਦੀ ਉਮਰ 19 ਸਾਲ ਸੀ ਜਦੋਂ ਜ਼ਬਾਨ ਕੱਟੀ ਵੀ ਮੈਂ ਭੇਟ ਕਰਨ ਲੱਗਾ। ਤੇ ਬਾਅਦ ਚ ਇਹਨਾਂ ਭੈਣ ਚੋ ਗਾਂਧੀ ਵਰਗਿਆਂ, ਨਹਿਰੂ ਵਰਗਿਆਂ ਉਹਨੂੰ ਛਕਾ ਕੇ ਅੰਮ੍ਰਿਤ ਤੇ ਭੈਣ ਚੋ ਸਹਿਜੇ ਸਹਿਜੇ ਜਿਹੜੇ ਇੰਟੈਲੀਜੈਂਟ ਲੀਡਰ ਸੀ, ਜਿਵੇਂ ਉਹ ਹੈਗੇ ਸੀਗੇ ਖੜਕ ਸਿੰਘ ਵਰਗੇ, ਉਹ ਗੁੱਠੇ ਲਾਤੇ, ਇਹ ਲੀਡਰ ਬਣਾਤਾ। ਇਹ ਕਹਿੰਦਾ ਜੀ 1920 ਦੀ ਇਹਦੇ ਪਿਓ ਨੇ ਬਣਾਇਆ ਸੀ 1920 ਦਾ ਅਕਾਲੀ ਦਲ, ਸੁਖਬੀਰ ਬਾਦਲ ਦੇ ਨੇ ਜਾਂ ਇਹਨਾਂ ਦੇ ਮੇਰੇ ਮੂੰਹੋਂ ਸੁਣਨਗੇ। ਇਹਨਾਂ ਅਕਾਲੀ ਦਲ ਬਣਾਇਆ ਸੀ। ਉੱਤੇ ਵੀ ਇਹਨਾਂ ਜਿਹੜਾ ਉੱਥੇ ਲੋਕਾਂ ਨੇ ਗੁਰੂ ਕੇ ਬਾਗ ਮੋਰਚਾ ਲੱਗਾ ਚਾਬੀਆਂ ਦਾ, ਤੇ ਆਮ ਡਾਂਗਾਂ ਖਾ ਖਾ ਬੁਰੇ ਹਾਲ ਲੋਕ ਜੇਲ੍ਹਾਂ 'ਚ ਸੁੱਟ ਕੇ ਮਾਰੇ ਗਏ। ਤੇ ਅਖੀਰ ਉਹ ਕਮੇਟੀ ਬਣੀ, ਮੇਰੀ ਗੱਲ ਕਰ ਲੈਣ ਦਿਓ। ਮੁੜ ਕੇ ਉੱਤੇ ਜਿੰਨੇ ਹੋਏ, ਜਿੰਨਾ ਨੁਕਸਾਨ ਅਕਾਲੀ ਦਲ ਨੇ ਸਿੱਖਾਂ ਦਾ ਕੀਤਾ, ਓਨਾ ਤੇ ਸਾਡਾ ਕਿਸੇ ਨੇ ਵੀ ਨਹੀਂ ਕੀਤਾ। ਅਕਾਲੀ ਦਲ ਪਾਰਟੀ ਨਾ ਹੁੰਦੀ ਤੇ ਕਦੀ ਵੀ ਇਹ ਪੰਜਾਬ ਡਿਵਾਈਡ ਨਾ ਹੁੰਦਾ। ਇਹਦਾ ਲੀਡਰ ਤਾਰਾ ਬਣ ਗਿਆ, ਇਹ ਉਹਨਾਂ ਦੀ ਝੋਲੀ 'ਚ ਪੈ ਗਏ। ਇਹਨਾਂ ਡਿਵਾਈਡ ਕਰਤਾ। ਕਦੀ ਹੋਇਆ ਵੀ ਐਡੀ ਵੱਡੀ ਆਬਾਦੀ ਜਿਹੜੀ ਇੱਕ ਥਾਂ ਤੋਂ ਉਧਰ ਉਧਰ ਹੋ ਜਾਏਗੀ? ਦੇਸ਼ ਬਦਲਦੇ ਰਹੇ, ਕੁਛ ਕਰਦੇ ਰਹੇ।
ਇਹਨੇ ਜੇ ਪੰਜਾਬੀਆਂ ਦੀ ਵੰਡ ਦੇ ਪਿੱਛੇ ਵੀ ਇਹ ਬੈਠੇ ਆ।
ਕੱਟੜ ਹਿੰਦੂ ਸੀ ਇਹ ਆਰਐਸਐਸ। ਜਿੱਦਣ ਇਹਨਾਂ ਗੁਰਦੁਆਰੇ ਆਜ਼ਾਦ ਕੀਤੇ, ਇੱਕ ਸਾਲ ਬਾਅਦ ਆਰਐਸਐਸ ਖੜ੍ਹੀ ਕਰ ਲਈ ਉਹਨਾਂ। ਜਿੰਨੇ ਕਾਂਗਰਸੀ ਆਰਐਸਐਸ ਦੇ ਮੈਂਬਰ ਸੀ ਉਹ। ਸਮਝੀ ਗੱਲ ਨਾ? ਤੇ ਆਪਣਾ ਹੁਣ ਨਹੀਂ ਉਹਨਾਂ ਪਿੱਛੇ ਜੇ ਕਿਹਾ, ਉਹ ਕਹਿੰਦੇ ਵੀ ਤਿੰਨ ਤੇ ਅਸੀਂ ਥਾਂ ਤੇ ਕਬਜ਼ਾ ਕਰ ਲਿਆ ਤੇ ਬਾਕੀ ਵੀ ਦੋਵਾਂ ਤੇ ਕਰ ਲਾਂਗੇ। ਉਹ ਆਰਐਸਐਸ ਦੇ ਜਿਹੜੇ ਸੀਨੀਅਰ ਨੇ, ਉਹਦਾ ਬਿਆਨ ਸੀ।
ਮੁਖੀ ਦਾ ਕਿਸੇ
ਮੈਂ ਨਾ ਵੀ ਇਹ ਸਮਝਦੇ ਕੀ ਹੈ ਸਿਮਰਨਜੀਤ ਸਿੰਘ ਮਾਨ, ਜੇ ਦੇਖੀਏ 1984 ਚ ਤੇ ਹੋਰ ਵੀ ਦੁਨੀਆ ਦਾ ਬੜਾ ਨੁਕਸਾਨ ਹੋਇਆ, ਪਰ ਉਸ ਟਾਈਮ ਇੰਨੇ ਵੱਡੇ ਰੈਂਕ ਨੂੰ ਇਹਨੇ ਲੱਤ ਮਾਰੀ। ਡੀਆਈਜੀ ਸੀ, ਬਲੂ ਸਟਾਰ ਜਾਂ ਦਰਬਾਰ ਸਾਹਿਬ ਦੇ ਹਮਲੇ 'ਚ ਉਹਨੇ ਸਿੱਖੀ ਵਾਸਤੇ ਕੀਤਾ। ਸਰਦਾਰ ਬੰਦਾ ਸੀ, ਆਈਪੀਐਸ ਭਰਤੀ ਹੋਇਆ, ਉਹ ਡੀਜੀਪੀ ਹੁੰਦਾ। ਤੇ ਦੇਖ ਲਓ, ਇਹ ਅੰਮ੍ਰਿਤਪਾਲ ਕੀ ਚੀਜ਼ ਆ, ਸਿਮਰਨਜੀਤ ਸਿੰਘ ਮਾਨ ਦੇ ਪੈਰ ਨਹੀਂ ਲੱਗਣ ਤੇ ਉਹਨਾਂ। ਇਸੇ ਸੀਟ ਤੋਂ ਜੇਲ੍ਹ ਚੋਂ ਜਿੱਤਿਆ, ਮੁੜ ਕੇ ਉਹਨੂੰ ਕੁੱਟਦੇ ਰਹੇ, ਅੱਜ ਤੱਕ ਪੈਰ ਨਹੀਂ ਲੱਗਣ ਦੇ।
ਤੁਹਾਨੂੰ ਲੱਗਦਾ ਕਿ ਉਸੇ ਤਰੀਕੇ ਦੇ ਨਾਲ ਅੰਮ੍ਰਿਤਪਾਲ
ਇਹਨੂੰ ਹੈਂਡਲ ਕਰ ਲਿਆ। ਮਾਨ ਸਾਹਿਬ ਵੀ ਬੁੱਢੇ ਹੋ ਗਏ ਆ, ਨਹੀਂ ਉਹਨਾਂ ਦੇ ਵੱਸ ਦੀ ਗੱਲ। ਇਹਨਾਂ ਨੂੰ ਚਾਹੀਦਾ ਤੇ ਇਹ ਸੀ ਵੀ ਜਿੰਨੇ ਵੀ ਸੀ, ਮੈਂ ਜੇ ਵੇਖਾਂ ਨਾ ਤੇ ਅੰਮ੍ਰਿਤਪਾਲ ਤੇ ਮਤਲਬ ਜੇ ਸ਼ੁਰੂ ਹੀ ਹੋਇਆ ਤੇ ਚੱਲ ਗਿਆ। ਮਗਰੋਂ ਜੇ ਗੱਲ ਕਰਾਂ ਉਹਦੇ ਬਾਪ ਦੀ, ਹੁਣ ਉਹ ਕੋਈ ਪਰਿਵਾਰ ਸਿਆਸੀ ਨਹੀਂ ਏਡਾ, ਉਹ ਕੋਈ ਨਹੀਂ, ਬਹੁਤਾ ਹੀ ਸਧਾਰਨ ਪਰਿਵਾਰ ਆ ਆਮ ਹੀ।